ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਛੋਟੇ ਘਰ ਦੇ ਵਿੱਚ, ਛੋਟੇ ਘਰ ਪਿੰਡ ਦੇ ਵਿੱਚ ਆ ਤੇ ਜੰਟੇ ਬਾਈ ਕੇ ਘਰੇ ਆ। ਜਾਨਵਰ ਬਾਈ ਉਹਨਾਂ ਦੇ ਚਾਰ ਆ ਮਿੱਤਰੋ, ਉਹ ਚਾਰਾਂ ਦੇ ਵਿੱਚੋਂ ਇੱਕ ਤਾਂ ਨਾ ਤੁਹਾਨੂੰ ਦੋ ਨੰਬਰ ਤੇ ਨੀਲੀ ਰਾਵੀ ਮੈਂਹ ਵਿਖਾਉਣੀ ਆ ਮਿੱਤਰੋ। ਮਧਰੀ ਗੋਡੀ ਦੇ ਵਿੱਚ, ਜਿਵੇਂ ਪੇਟ ਭਾਰਾ, ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਮੈਂਹ ਦੇ ਵਿੱਚ ਨਸਲ ਪਚਾਨਵੇਂ ਪਰਸੈਂਟ ਸਤਾਨਵੇਂ ਪਰਸੈਂਟ ਹੋਊਗੀ। ਟੋਰਨ ਸਾਰੀ ਗੱਲਬਾਤ ਕਰਾ ਦੂੰਗਾ, ਪਹੁੰਚ ਤੁਹਾਨੂੰ ਮੈਂਹ ਦੀ ਵਿੱਚ ਲੈ ਦੂੰਗਾ। ਇੱਕ ਵੈੜ ਗੱਭਣ ਆ, ਦੁੱਧੋਂ ਡਰਾਈ ਆ, ਇੱਕ ਮੈਂਹ ਵੈੜ ਆ ਦੁੱਧ ਵੀ ਬਾਈ ਕਿਲੋ ਵਾਲੀ ਭਾਅ ਲੋਟ ਵਾਲੀ, ਇੱਕ ਹੋਰ ਮੈਂਹ ਮਹੀਨੇ ਦੀ ਕੱਚੀ। ਟੋਟਲ ਜਾਨਵਰ ਚਾਰ ਆ ਤੇ ਜਾਣਕਾਰੀ ਦਊਗਾ ਆਪਾਂ ਨੂੰ ਹਰਪ੍ਰੀਤ। ਹਰਪ੍ਰੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਰਬੇ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਬਾਈ,
ਸਿਹਤਾਂ ਤੇ ਪਰਿਵਾਰ ਸੁਣਾ, ਚੜ੍ਹਦੀ ਕਲਾ ਦੇ ਸਾਰੇ, ਆਨੰਦ ਮੰਗਲ ਆ।
ਬਹੁਤ ਵਧੀਆ ਬਾਈ, ਪੂਰੀ ਚੜ੍ਹਦੀ ਕਲਾ ਜੀ। ਹਾਂਜੀ
ਅੱਛਾ ਹਰਪ੍ਰੀਤ ਬਾਈ, ਅੱਜ ਜਾਨਵਰ ਚਾਰ ਆ, ਪਹਿਲੇ ਨੰਬਰ ਤੇ ਵੈੜ ਆ ਜਿਹੜੀ, ਇਹ ਵੀਰੇ ਕਿੰਨੇ ਚਿਰ ਦੀ ਗੱਭਣ ਆ?
ਹਾਂਜੀ। ਸਾਢੇ ਛੇ ਮਹੀਨਿਆਂ ਦੀ ਗੱਭਣ ਹੈ।
ਸਾਢੇ ਛੇ ਮਹੀਨੇ ਦੀ ਗੱਭਣ, ਕਹਿਣ ਤੋਂ ਭਾਵ ਇਹ ਆ ਵੀ ਦੋ ਢਾਈ ਮਹੀਨੇ ਰਹਿ ਗਏ ਹਨਾ ਸੂਣ ਦੇ ਵਿੱਚ।
ਹਾਂਜੀ ਹਾਂਜੀ।
ਦੁੱਧੋਂ ਤਾਂ ਹਟੀ ਹੋਈ ਆ, ਹੈ ਪਹਿਲਣ ਹੀ ਆ ਕਿ ਦੂਜੇ ਸੂਏ?
ਦੁੱਧੋਂ ਡਰਾਈ ਹੈ ਜੀ, ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਆ।
ਹਾਂਜੀ।
ਅੱਛਾ ਵੀਰੇ ਕਿੰਨੇ ਦੀ ਦੇ ਦਈਏ?
ਇਹਦਾ ਮੁੱਲ ਬੱਤੀ ਜਾਂ ਤੀਹ ਦੀ ਦੇ ਦਾਂਗੇ,
ਮੈਂ ਕਰ ਲਾ ਨਿਬੇੜ ਦੇ ਕੰਮ ਅੱਜ ਫਾਈਨਲ ਕਰ ਦੇ ਜਮਾਂ ਐਂਡ ਘਾਟਾ ਹਜ਼ਾਰ ਹੋਰ ਉਨੱਤੀ ਦੀ।
ਹਜ਼ਾਰ ਛੋਟ ਹੋਰ ਕਰ ਦਾਂਗੇ। ਹਾਂ, ਉਨੱਤੀ ਦੀ।
ਚੱਲ ਤੋਰ ਖਾ ਮੁੰਡਾ ਯਾਰ। ਲੈ ਵੀ ਮਿੱਤਰੋ ਗੱਲ ਇਉਂ ਆ ਵੀ ਬਾਹਲੀ ਤਾਂ ਨਹੀਂ ਕਹਿੰਦਾ, ਚਲੋ ਜੇ ਤੁਸੀਂ ਚੰਗੀ ਰੂਹ ਨਾਲ ਜਾ ਕੇ ਸਾਂਭ ਲਈ ਦੋਹਾਂ ਮਹੀਨਿਆਂ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੈੜ ਨਹੀਂ ਡਿੱਗਦੀ। ਅੱਗੇ ਤੁਹਾਡੀ ਕਿਸਮਤ ਤੇ ਡਿਪੈਂਡ ਆ, ਕਿਉਂਕਿ ਤਿਆਰੀ ਚੰਗੀ ਕਰਾ ਲਓ ਤੁਸੀਂ ਸੱਠ ਦੀ ਵੇਚ ਲਓ। ਜੇ ਤੁਸੀਂ ਦੁੱਧ ਪੀਣ ਨੂੰ ਵੀ ਲੈਣੀ ਘਰੇ ਆਪਣੇ, ਜਿਵੇਂ ਕੋਈ ਝੋਟੀ ਅਸਰ ਹੁੰਦੀ ਆ ਹਨਾ, ਉਹਦੇ ਨਾਲ ਵੀ ਵੱਟਾ ਸੱਟਾ ਕਰ ਲੈਣਗੇ ਇਹ, ਤਾਂ ਵੀ ਕੋਈ ਚੱਕਰ ਨਹੀਂ, ਝੋਟੀ ਦੇ ਦਿਓ। ਪਰ ਜੇ ਤੁਸੀਂ ਗਾਂ ਲੈਣੀ ਆ ਘਰੇ ਰੱਖਣ ਨੂੰ, ਝੋਟੀ ਨਾਲ ਵੀ ਵਾਧਾ ਘਾਟਾ ਹੋ ਜਾਊਗਾ। ਤੇ ਫਿਰ ਜੇ ਤੁਸੀਂ ਮਿੱਤਰੋ ਇਹਨੂੰ ਕਰਮਾਂ ਵਾਲੀ ਨੂੰ ਸਾਂਭ ਲਿਆ, ਦੋ ਰੁਪਈਏ ਦੇ ਕੇ ਜਾਊਗੀ ਵੈੜ। ਸੋਹਣੀ ਸੁਨੱਖੀ ਆ, ਮੂੰਹ ਮੱਥੇ ਲੱਗਦੀ ਆ, ਘੋਨੀ ਆ। ਥਣ ਦਿਖਾ ਦੀ ਦੀਪ ਸਿਆ ਕਰਾਂ ਦੀ ਦਾ, ਚਾਰੇ ਥਣ ਦਿਖਾ ਦੇ ਕਰਾਂ ਦੇ, ਥਣ ਇਹਨੂੰ ਚੰਗਾ ਲੱਗਾ ਹੋਇਆ ਵੱਛੀ ਨੂੰ। ਆਹ ਵੇਖੋ ਬਈ ਮਿੱਤਰੋ, ਠੀਕ ਆ, ਹੁਣ ਤਾਂ ਦੁੱਧੋਂ ਡਰਾਈ ਆ। ਅੱਛਾ ਪਾਕਿਸਤਾਨੀ ਕਿੱਥੋਂ ਕੱਢ ਲਿਆ ਚੰਦਰਿਆ
ਇਹ ਬਹੁਤ ਵਾਟੋਂ ਆਈ ਹੈ ਜੀ, ਇਹ ਬਹੁਤ ਵਾਟੋਂ ਆਈ।
ਹੈ? ਕਿਹੜੀ ਕੋ ਵਾੜ ਤੈਅ ਕਰ ਰਿਹਾ ਚੰਦਰਿਆ, ਕਿਤੇ ਦੇਖੀ ਮੇਰੇ ਨਾਲ ਖਾਮਖਾ ਟੰਬੇ ਪਵਾ ਦੀ ਗਰੀਬ ਹੈ।
ਨਾ ਜੀ ਨਾ ਜੀ ਨਾ।
ਕਿੰਨੇ ਦੀ, ਕਿਹੜਾ ਕਿਹੜਾ ਸੂਆ ਇਹਦਾ?
ਇਹ ਤੀਜੇ ਸੂਏ ਦੱਸਿਆ ਮਾਲਕਾਂ ਨੇ।
ਤੀਜੇ ਸੂਏ।
ਹਾਂ।
ਕਿੰਨੇ ਦਿਨ ਬਾਕੀ ਹੈ ਹਰਪ੍ਰੀਤ ਬਾਈ?
ਇਹਦੇ ਬਈ ਅੱਜ ਸੂਪੇ ਕੱਲ ਨੂੰ ਸੂਪੇ
ਵੀ ਦਿਨ ਕਾਗਜ਼ੀ ਪੂਰੇ ਆ।
ਹਾਂਜੀ
ਠੀਕ ਹੈ, ਤੋਰੀ ਕਾ ਮਾੜੀ ਜੀ ਬਾਹਰ ਲਈ ਕੱਢ ਕੇ ਬਾਈ। ਮਾਰਕਿੰਗ ਕੁਆਲਿਟੀ ਬਹੁਤ ਆ ਮੈਂਹ ਦੇ ਵਿੱਚ ਹਨਾ ਦੀਪ ਬਾਈ।
ਹਾਂਜੀ।
ਐ ਆ ਗੱਲ, ਹੁਣ ਕਈਆਂ ਨੇ ਕਹਿਣਾ ਵੀ ਬਾਲਟੀ ਰੱਖ ਕੇ ਕਿਵੇਂ ਚੋਵਾਂਗੇ, ਕਿਉਂਕਿ ਬਾਈ ਚੋਣ ਦੇ ਲਈ ਪ੍ਰਮਾਤਮਾ ਦੁੱਧ ਦੇਵੇ। ਮੈਂ ਤਾਂ ਨਾ ਭਾਵੇਂ ਥੱਲੋਂ ਥਣ ਚੱਕ ਕੇ ਮੈਂ ਤਾਂ ਬਾਲਟੀ 'ਚ ਪਾ ਲਿਆ ਕਰੂੰਗਾ। ਮੈਂ ਤਾਂ ਇਹ ਗੱਲ, ਅੱਖ ਵੇਖੋ, ਸਿੰਗ ਮੱਥੇ ਪਟਾ, ਚਾਰੇ ਪੈਰਾਂ ਤੇ ਨਿਸ਼ਾਨ। ਕੋਈ ਇੱਕ ਵਾਰੀ ਤੋਰੀ ਹੋਰ ਬਈ। ਪੇਟ ਭਾਰਾ, ਗੋਡੀ ਮਧਰੀ, ਬਾਕੀ ਜਿਹੜੀ ਕੁਆਲਿਟੀ ਤੁਸੀਂ, ਜਦੋਂ ਮੈਂ ਕਹਿਣਾ ਹੁੰਦਾ ਨੀਲੀ ਰਾਵੀ ਦੇ ਵਿੱਚ ਜਿੰਨੀ ਕੁਆਲਿਟੀ ਆਉਂਦੀ ਹੈ ਨਾ ਮਿੱਤਰੋ, ਜਿੰਨੀ ਕੁਆਲਿਟੀ ਆਊਗੀ ਉਹ ਆਊਗੀ ਮਧਰੀ ਡੋਲ ਦੇ ਵਿੱਚ। ਆਹ ਵੇਖੋ ਹੁਣ ਥਣ ਮੈਨੂੰ ਨੀਲੀ ਰਾਵੀ ਵਾਲਾ ਲੱਗਾ, ਅੰਗ ਮੈਨੂੰ ਨੀਲੀ ਰਾਵੀ ਵਾਲੇ, ਸੌ ਦੇ ਵਿੱਚੋਂ ਪਚਾਨਵੇਂ ਛਿਆਨਵੇਂ ਪਰਸੈਂਟ ਜਿਹੜੀ ਇਹਦੇ ਵਿੱਚ ਕਰਮ ਵਾਲੀ ਦੇ ਵਿੱਚ ਕੁਆਲਿਟੀ ਹੈਗੀ ਆ ਬਈ। ਲੈ ਵੀ ਦੀ ਪਿੱਛੋਂ ਹੁਣ ਥਣਾਂ ਤੇ ਲਾਈ ਕੈਮਰਾ ਕਰੇ, ਥਣਾਂ ਬਾਰੇ ਦੱਸੀਏ। ਆਹ ਥਣ ਵੇਖ ਲਓ ਚਾਰੇ ਓਕੇ ਜਮਾਂ, ਠੀਕ ਆ। ਉੱਨੀ ਇੱਕੀ ਜਿਵੇਂ ਕਿ ਵੱਧ ਘੱਟ ਜੋਸ਼ ਆਇਆ ਹੁੰਦਾ ਕਈ ਵਾਰੀ ਥਣ ਦੇ ਵਿੱਚ, ਦੁੱਧ ਵੱਧ ਛੱਡਿਆ ਜਾਂਦਾ, ਘੱਟ ਛੱਡਿਆ ਜਾਂਦਾ, ਇਹਦੇ ਕਰਕੇ ਤੁਹਾਨੂੰ ਇਹ ਥਣ ਦਾ ਉੱਨੀ ਇੱਕੀ ਲੱਗਦਾ ਹੋਊਗਾ, ਪਰ ਜੜ ਬਹੁਤ ਮਜ਼ਬੂਤ ਆ ਮੈਂ ਦੀ ਥਣਾਂ ਦੀ ਸਾਰੀ ਚੰਗੀ ਆ। ਲੇਵਾ ਵੇਖੋ ਮੈਨੂੰ ਲੈ ਦੀਪ ਪਿੱਛੇ ਤਾਂ ਨੂੰ ਕਰੀ ਕਰਾ ਸੂਲ ਵਾਲੇ ਪਾਸੇ, ਹਾਂ ਤਾਂ ਉਹ ਲੇਵਾ ਵੇਖੋ ਕਿੰਨਾ ਚੰਗਾ ਹਨਾ, ਸੀਲ ਵਾਲੀ ਆ ਹਨਾ ਬਾਈ,
ਬਹੁਤ ਸੀਲ, ਪੰਦਰਾਂ ਕਿਲੋ ਦੁੱਧ ਦੱਸਿਆ।
ਦੇ ਵੀ ਸਕਦੀ ਆ ਯਾਰ, ਕੋਈ ਵੱਡੀ ਗੱਲ ਨਹੀਂ ਇਹਨੂੰ ਦੁੱਧ ਦੀ ਬਾਈ। ਅੱਛਾ ਹਰਪ੍ਰੀਤ, ਕਿੰਨੇ ਦਾ ਫਾਈਨਲ ਕਰ ਦਈਏ ਇਹਦਾ?
ਇਹਦਾ ਬਈ ਮੁੱਲ ਤਾਂ ਨੱਬੇ ਆ, ਅਠਾਸੀ ਹਜ਼ਾਰ ਚ ਸੌ ਕਿਲੋਮੀਟਰ ਵੱਟ ਪਹੁੰਚ ਫ੍ਰੀ ਕਰਦਾ।
ਅਠਾਸੀ ਚ ਨਹੀਂ ਕਰਾਉਣੀ ਮੈਂ, ਜਿਹੜਾ ਮੇਰੇ ਨਾਲ ਵਾਅਦਾ ਗੱਡੀ ਦੀ ਬਾਰੀ ਦੇ ਕੋਲੇ ਕੀਤਾ ਨਾ ਉਹਦੇ ਤੇ ਖਰਾ ਉੱਤਰ। ਹਾਂ ਹਾਂ ਪਚਾਸੀ ਦੀ ਨਾ, ਹਾਂ ਮੈਂ ਪਚਾਸੀ ਦੀ ਤੂੰ ਕਿਹਾ ਸੀ, ਮੈਂ ਇਹ ਹੁਣ ਨਹੀਂ ਤੈਨੂੰ ਕਹਿੰਦਾ, ਹੁਣ ਇਹਨੂੰ ਚੁਰਾਸੀ ਵਾਲਾ ਵੀ ਨਾ ਫੋਨ ਲਾਇਆ ਜੇ, ਕਿਉਂਕਿ ਬਾਈ ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਚਾਰ ਹਜ਼ਾਰ ਕਿਰਾਇਆ ਵੀ ਨਿਕਲ ਜਾਣਾ ਵਿੱਚੋਂ, ਤੇ ਮੈਂ ਕਿੱਥੇ ਰਹਿ ਜਾਣੀ ਆ, ਤੁਸੀਂ ਆਪ ਹੀ ਸਿਆਣੇ ਆ।
ਪਚਾਸੀ ਹਜ਼ਾਰ ਚ ਕਰ, ਪਚਾਸੀ ਹਜ਼ਾਰ। ਹਾਂ ਹਾਂ ਵੇਖ ਲੈ,
ਅੱਜ ਪੰਦਰਾਂ ਕਿਲੋ ਚੌਦਾਂ, ਚੱਲ ਪੰਦਰਾਂ ਨਾ ਦਿੱਤਾ ਬਈ, ਚੌਦਾਂ ਨਾ ਦਿੱਤਾ ਬਈ, ਤੇਰਾਂ ਬਾਰਾਂ ਕਿਲੋ ਦੁੱਧ ਤਾਂ ਤੇਰਾਂ ਕਿਲੋ ਤੋਂ ਜਾਂਦੀ ਨਹੀਂ ਨਾ, ਥਣ ਤੁਹਾਨੂੰ ਬਹੁਤ ਚੰਗਾ।
ਬਹੁਤ ਸੀਲ
ਅੱਛਾ ਪਾਸ ਕਰ ਦਈਏ ਬਾਈ ਆਈ ਹੈ ਹਰਪ੍ਰੀਤ ਬਾਈ,
ਹਿੱਲੂਗੀ ਯਾਰ, ਮੈਂ ਤਾਂ ਨਾ
ਮਾਰ ਕਰ ਚੱਲ ਰਹਿਣ ਦੇ। ਅੱਛਾ ਸਿਰ ਸਿਰ ਵਿਖਾ ਦੇ ਇੱਕ ਵਾਰੀ। ਠੀਕ ਆ ਬਾਈ, ਵਾਕਿਆ ਬਾਈ ਚੋਣ ਚਾਹੁੰਦਾ ਨਾ,
ਚੋ ਬਹੁਤ ਪੋਲੀ ਆ
ਹੂੰ ਚੱਲ ਰਹਿਣ ਦੇ, ਨਾ ਤੰਗ ਕਰ। ਹਾਂ ਨਹੀਂ ਠੀਕ ਹੈ, ਚੋਣ ਚਾਣ ਬੜਾ ਮੋਟਾ ਹਨਾ ਯਾਰ।
ਨਾ, ਪੋਲੀ ਦਾ ਬਹੁਤ ਦੱਸਿਆ ਉਹਨੇ। ਹਾਂ ਬਹੁਤ ਗਾਈਆਂ ਵਰਗਾ ਚੋਣ ਲੱਗਾ।
ਅੱਛਾ ਇਹ ਤਾਂ ਹੋ ਗਿਆ ਕੰਮ ਆਪਣਾ ਨੀਲੀ ਰਾਵੀ ਵਾਲਾ ਫਾਈਨਲ, ਇਹਦੇ ਬਾਰੇ ਦੱਸੀ ਬਾਈ ਹੁਣ।
ਇਹ ਚੌਵੀ ਪੱਚੀ ਕਿਲੋ ਮਾਲਕਾਂ ਦੇ ਬਈ ਦੁੱਧ ਚੋਇਆ।
ਠੀਕ ਹੈ ਬਾਈ, ਦਿਨ ਕਿੰਨੇ ਪਏ ਆ ਬਾਈ?
ਹਾਂ ਬਈ ਹਫਤਾ ਵੀ ਲੈ ਸਕਦੀ, ਪੰਜ ਦਿਨ ਵੀ ਲੈ ਸਕਦੀ ਹੈ।
ਅੱਛਾ ਸੂਆ ਕਿੰਨਵਾਂ ਸੂੰਦੀ ਹੈ ਬਾਈ?
ਸੂਆ ਬਈ ਚੌਥਾ ਸੂੰਦੀ ਹੈ।
ਚੌਥਾ ਸੂਆ।
ਹਾਂ
ਤੇ ਕੀ ਰੇਟ ਰਹੂਗਾ?
ਰੇਟ ਇਹਦਾ ਹੈਗਾ ਪਚਵੰਜਾ ਹਜ਼ਾਰ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ?
ਬਵੰਜਾ ਹਜ਼ਾਰ,
ਹੋਰ ਮਾਨਤਾ ਕੀ ਆ ਇਹ?
ਹਜ਼ਾਰ ਹੋਰ ਮਾਨਤਾਨ ਕਰ ਦੇ।
ਕਿੰਨੇ ਦਿਨ? ਕਿੰਨੇ ਦਿਨ ਤਾਂ ਪੰਦਰਾਂ ਲੈ ਜੂ,
ਨਹੀਂ ਲੈਂਦੀ ਗੀ, ਹਫਤਾ ਲਊਗੀ।
ਥੱਲੋਂ ਤਾਂ ਬਹੁਤ ਨਿਖਰ ਜੂ। ਚੱਲ ਵੀਹ ਕਿਲੋ ਦੁੱਧ ਵੀ ਦੇਗੀ, ਇੰਨੇ ਭਾਅ ਦੇ ਵਿੱਚ ਕੋਈ ਮਾੜੀ ਨਹੀਂ ਹੈ।
ਬਹੁਤ ਬਹੁਤ ਆ ਬੈਠ ਉਹਨੇ ਬਈ ਪਹਿਲਾਂ ਚੋਣੀ ਪੈਂਦੀ ਸਾਨੂੰ ਇਹ।
ਅੱਛਾ ਤੂੰ ਬੜਕਾਰ ਬਾਹਰ ਕੱਢੀ ਮਾੜਾ ਜਿਹਾ।
ਹਾਂ
ਲੈ ਬਾਈ ਤੋਰ ਤਾਰ ਦੀ ਓਕੇ ਜਮਾ
ਓਕੇ ਓਕੇ ਜਾਂਦੀ ਵਧੀਆ ਇਹ।
ਆ, ਕੀ ਮਾੜੀ ਹੈ ਯਾਰ ਬਾਈ। ਹੂੰ ਵਾਕਈ ਭੱਜਦੀ ਤਾਂ ਬਹੁਤ ਆ ਹਨਾ, ਲੇਵਾ ਥੋੜਾ ਜਿਹਾ ਆਪਾਂ ਕਹਿ ਦਿੰਦੇ ਜਿਵੇਂ ਆਪਾਂ ਜੋਸ਼ ਟੁੱਟਮਾ, ਬਾਕੀ ਮੈਂ ਹਨਾ
ਹਾਂ ਬਾਕੀ ਭਲਾਂ ਦੀ ਹੱਥੀ ਚਵਾਈ ਕਰ ਲੇ ਕੋਈ, ਮਸ਼ੀਨ ਨਾਲ ਕਰ ਲੇ, ਇਹਨੂੰ ਕੋਈ ਦਿੱਕਤ ਨਹੀਂ।
ਵੱਡੀ ਵੱਡੀ ਆ, ਮੂੰਹ ਮਾ ਜਾਤ ਜੂਤ ਚੰਗੀ ਆ ਬੈਠ ਤੇ।
ਦੁੱਧ ਦੇ ਦੂਗੀ ਵੀਹ ਕਿਲੋ ਬਾਈ, ਹਨਾ?
ਹਾਂ,
ਤੇ ਵੀਹ ਕਿਲੋ ਦੁੱਧ ਫਿਰ ਤਿੰਨ ਮਹੀਨੇ ਵਿੱਚ ਟਿਕਾ ਕੇ ਚੋੜਿਆ ਨਾ ਦੇ ਥੱਲੋਂ ਸਾਢੇ ਤਿੰਨ ਹੀ ਰੱਖ ਲਾ ਦੁੱਧ, ਕਰਮ ਵਾਲੀ ਨੇ ਆਪਦੇ ਪੈਸੇ ਪੂਰੇ ਕਰ ਜਾਣੇ ਨੇ। ਤੇ ਸੂਣ ਵਾਲੀ ਆ, ਦਿਨ ਲੈ ਜੂਗੀ ਹਜੇ ਦਸ ਲੈ ਜੂਗੀ, ਸੱਤ ਦਿਨ ਬਾਰਾਂ ਹਫ਼ਤਾ ਨਹੀਂ ਦਿਨ ਦਸ ਕੱਢ ਜੂਗੀ ਹਜੇ। ਅੱਛਾ ਬਈ, ਇਹ ਚਾਰ ਨੰਬਰ ਵਾਲੀ ਬਾਰੇ ਦੱਸ।
ਇਹ ਬਈ ਡੇਢ ਕੁ ਮਹੀਨੇ ਦੀ ਕੱਚੀ ਆ।
ਪੰਤਾਲੀ ਦਿਨਾਂ ਦੀ।
ਹਾਂਜੀ,
ਠੀਕ ਹੈ, ਇਹਦਾ ਕਿੰਨੇ ਦਾ ਫਾਈਨਲ ਕਰਦੀ ਹੈ ਕੰਮ?
ਇਹਦਾ ਮੁੱਲ ਸਤੱਤਰ ਆ, ਇਹਦੀ ਵੀ ਪਝੱਤਰ ਹਜ਼ਾਰ ਚ ਸੌ ਕਿਲੋਮੀਟਰ ਵਾਟ ਪਹੁੰਚ ਫਰੀ,
ਮੁੱਲ ਅਠੱਤਰ ਪਝੱਤਰ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਘੇਰੇ ਦੇ ਪਹੁੰਚ ਫਰੀ ਆ।
ਪਹੁੰਚ ਫਰੀ।
ਸੂਆ ਇਸ ਤਾਂ ਕਿੰਨਵਾਂ ਸੂਗੀ?
ਤੀਜਾ ਸੂਆ ਸੁੰਦੀ ਬਈ, ਤੇਰਾਂ ਕਿਲੋ ਦੁੱਧ ਦੀ ਗਾਰੰਟੀ ਦਿੱਤੀ ਹੈ।
ਤੀਜਾ ਸੂਆ। ਠੀਕ ਹੈ ਬਾਈ, ਓਕੇ। ਗਰੰਟੀਆਂ ਤਾਂ ਯਾਰ ਤੂੰ ਛੱਡ ਖੜਾ, ਬਾ ਦੁੱਧ ਦੇ ਪਝੱਤਰ ਹਜ਼ਾਰ ਜੋੜਾ ਅਗਲੇ ਨੂੰ ਕਾਗਜ਼ੀ ਕਾਰਵਾਈ ਕਿੱਥੋਂ ਕਰਾ ਦੂੰ ਬਸ ਤੂੰ। ਹਾਂ ਠੀਕ ਆ, ਓਕੇ ਬਾਈ। ਤੇ ਦੁੱਧ ਦਾ ਯਾਰ ਸੇਵਾ ਤੇ ਆ, ਹੁਣ ਤੇਰੀ ਗਰੰਟੀ ਕੀ ਕਰੂਗੀ ਜੇ ਅੱਗੇ ਜਾ ਕੇ ਕੋਈ ਪਾਊਗਾ ਹੀ ਨਾ ਅਗਲਾ ਬਈ, ਹਨਾ? ਇਹ ਤਾਂ ਹੈ ਨਾ ਬਈ ਜਾਂਦੇ ਗੱਲ।
ਜਮਾਈ ਨਹੀਂ ਬਈ ਮੈਂ ਨੂੰ।
ਹਾਂ ਬਸ ਠੀਕ ਆ। ਹਾਂ ਮੈਂ ਚੰਗੀ ਆ ਯਾਰ, ਮੰਨ ਲਾ ਜੇ ਜਿਵੇਂ ਕੋਈ ਫ- ਤੋਕੜ ਤਾਕੜ ਮੈਂ ਆ, ਦੁੱਧ ਨਹੀਂ ਦਿੰਦੀ ਉਹ ਵੇਚਦਾ, ਜੇ ਦੁੱਧ ਮਿਲਦੀ ਪੱਚੀ ਵਾਲੀ ਮੈਂ ਸੱਠ ਬਾਹਠ ਦੀ ਵੇਚੀ ਜਾਂਦੀ ਆ। ਹਾਂ ਕੋਈ ਦਸ ਦਸ ਹਜ਼ਾਰ ਪਾ ਕੇ ਬਾਰਾਂ ਨਾਲ ਮੈਂ ਡੇਢ ਮਹੀਨੇ ਨੂੰ ਸੱਜਰ ਫਿਰ ਬਣ ਜਾਣੀ ਆ। ਅੱਛਾ ਇਹ ਚਾਰ ਹੋ ਗਏ ਜਾਨਵਰ ਬਾਈ, ਹਨਾ? ਹੁਣ ਆਪਣਾ ਹਰਪ੍ਰੀਤ ਨੰਬਰ ਕਿੰਨਾ ਬਾਈ?
ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ, ਅਠਾਨਵੇਂ ਸਤਾਸੀ ਸਤਾਸੀ ਸੱਤ ਸੱਤ।
ਹੂੰ ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ। ਤੇ ਮਿੱਤਰਾ ਹਰਪ੍ਰੀਤ ਬਾਈ ਦੇ ਜਾਨਵਰ ਦਿਖਾਏ ਆ, ਜੰਟੇ ਬਾਈ ਕੇ ਘਰੋਂ ਦਿਖਾਏ ਆ, ਛੋਟੇ ਘਰ ਕੇ ਪਿੰਡ ਦੇ ਵਿੱਚੋਂ ਤੁਹਾਨੂੰ ਤਸਵੀਰਾਂ ਤੁਹਾਡੇ ਰੂਪ ਰੂਪ ਕੀਤੀਆਂ, ਮੋਗੇ ਜ਼ਿਲ੍ਹੇ ਦੇ ਵਿੱਚੋਂ ਕੀਤੀਆਂ। ਹੁਣ ਅਗਲੀ ਗੱਲਬਾਤ ਤੁਸੀਂ ਕਰਨੀ ਆ ਬਾਈ। ਦੋ ਤਿੰਨ ਜਾਨਵਰ ਤਾਂ ਟਿਕਾਣੇ ਲਾ ਕੇ ਵੇਚਣੇ ਵੇਚਣੇ ਆ ਵੀਡੀਓ ਦੇ ਵਿੱਚ, ਕਿਉਂਕਿ ਅੱਜ ਭਾਅ ਕਰਾਤੇ ਆ ਮਿੱਤਰੋ ਉੱਡਣ ਉੱਡਣ ਵਾਲੇ, ਖੰਭ ਲਾਤੇ ਭਾਵਾਂ ਨੂੰ ਅੱਜ। ਆਜੋ ਲੁੱਟੋ ਮੇਲਾ।